ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to our new vlog. ਸਵਾਗਤ ਹੈ ਤੁਹਾਡਾ ਸਾਡੇ ਵਲੌਗ ਦੇ ਵਿੱਚ, ਠੀਕ ਆ, Mr and Mrs Sibia couple. ਤੇ ਕਾਫੀ ਵਾਰ ਮੈਂ ਤੁਹਾਨੂੰ ਹੇਅਰ ਬਾਰੇ ਦੱਸ ਚੁੱਕੀ ਹਾਂ ਵੀ ਮੇਰੇ ਹੇਅਰ ਐਡੇ ਸ਼ਾਈਨੀ ਤੇ ਸਿਲਕੀ ਕਿਵੇਂ ਆ, ਬਟ ਕੁੜੀ ਨੇ ਕਿਹਾ ਸੀ, ਦੀਦੀ ਪਲੀਜ਼ ਪ੍ਰੋਪਰ ਡਿਟੇਲ ਦੇ ਵਿੱਚ ਸਾਨੂੰ ਦੱਸਿਓ ਕਿਹੜਾ ਸ਼ੈਂਪੂ, ਕਿਹੜਾ ਕੰਡੀਸ਼ਨਰ ਤੇ ਐਲੋਵੇਰਾ ਜੈਲ ਵਾਲਾ ਕੀ ਫੰਡਾ ਗਾ, ਠੀਕ ਹੈ, ਤੇ ਕਿਹੜਾ ਆਇਲ, ਤੁਸੀਂ ਕਿੱਦਾਂ ਆਪਦੇ ਵਾਲਾਂ ਦੀ ਕੇਅਰ ਕਰਦੇ ਹੋ ਸੰਡੇ ਨੂੰ, ਕੀ ਸਭ ਕੁਝ ਕਿੱਦਾਂ, ਪਲੀਜ਼ ਸਾਨੂੰ ਜ਼ਰੂਰ ਸ਼ੇਅਰ ਕਰਿਓ। ਤਾਂ ਅੱਜ ਉਹ ਦਿਨ ਆ ਗਿਆ ਤੇ ਆਪਾਂ ਤੁਹਾਡੇ ਨਾਲ ਇਹ ਵਾਲੀ ਵੀਡੀਓ ਹੈ ਜਿਹੜੀ ਉਹ ਸ਼ੇਅਰ ਕਰ ਰਹੇ ਹਾਂ, ਠੀਕ ਹੈ ਜੀ। ਹਾਂਜੀ ਗਾਇਸ, ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਵਾਲਾਂ ਦੇ ਉੱਪਰ, ਠੀਕ ਹੈ, ਤੇਲ ਲਗਾਇਆ ਹੋਇਆ। ਸਹੀ 1 ਘੰਟਾ ਪਹਿਲਾਂ ਮੈਂ ਆਪਦੇ ਵਾਲਾਂ ਦੇ ਉੱਪਰ ਤੇਲ ਲਗਾਇਆ ਸੀਗਾ ਹੇਅਰ ਨੂੰ ਵਾਸ਼ ਕਰਨ ਤੋਂ ਪਹਿਲਾਂ। ਤੇ ਆਇਲ ਮੈਂ ਕਿਹੜਾ ਲਗਾਇਆਗਾ? ਮੈਂ ਲਗਾਉਣੀ ਹੈ ਜੀ ਨਾਓ ਆਦੀਵਾਸੀ ਆਇਲ, ਠੀਕ ਹੈ। ਇਹ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ, ਬਟ ਇਹਦੇ ਵਿੱਚ ਫੇਕ ਪਰਸਨ ਵੀ ਬਹੁਤ ਨੇ ਜਿਹੜੇ ਨਕਲੀ ਤੇਲ ਵੀ ਵੇਚਦੇ ਆ, ਪਰ ਆਪਾਂ ਇਹ ਅਸਲੀ ਤੇਲ ਲੈਤਾ ਸੀਗਾ। ਨਕਲੀ ਤੇਲ ਬਹੁਤ ਸਸਤਾ ਵੀ ਮਿਲ ਰਿਹਾ, ਠੀਕ ਆ, ਤੇ ਬਹੁਤ ਸਾਰੇ ਇਨਫਲੂਐਂਸਰ ਨੇ ਜਿਹੜੇ ਉਹ ਪ੍ਰਮੋਸ਼ਨ ਵੀ ਕਰ ਰਹੇ ਨੇ, ਪਰ ਤੁਸੀਂ ਵੀ ਕਨਫਿਊਜ਼ ਹੋ ਜਾਂਦੇ ਹੋ ਵੀ ਉਹਦੇ ਵਿੱਚੋਂ ਅਸਲੀ ਕਿਹੜਾ ਤੇ ਨਕਲੀ ਕਿਹੜਾ। ਬਟ ਇਹ ਤੇਲ ਮੈਂ ਤੁਹਾਨੂੰ ਅੱਜ ਦੱਸ ਦਿੰਦੀ ਹਾਂ, ਮੇਰੇ ਕੋਲ ਜਿਹੜਾ ਹੈਗਾ ਇਹ ਅਸਲੀ ਆ ਤੇ ਇਹਦਾ ਰਿਜ਼ਲਟ ਵੀ ਮੈਨੂੰ ਮਿਲਿਆ, because Ricky ਦੇ ਇੱਥੋਂ ਸਾਰੇ ਵਾਲ ਝੜ ਚੁੱਕੇ ਸੀਗੇ ਤੇ ਉਹਨੇ ਪ੍ਰੋਪਰ ਡਿਟੇਲ ਦੇ ਵਿੱਚ 1 ਮਹੀਨਾ ਇਹ ਜਿਹੜਾ ਤੇਲ ਆ, ਠੀਕ ਹੈ, ਯੂਜ਼ ਕੀਤਾ ਸੀਗਾ, ਤਾਂ ਉਹਨਾਂ ਨੂੰ ਬਹੁਤ ਵਧੀਆ ਰਿਜ਼ਲਟ ਮਿਲਿਆ। ਤਾਂ ਉੱਥੋਂ ਆਪਾਂ ਨੂੰ ਪਤਾ ਲੱਗਿਆ ਵੀ ਇਹ ਤੇਲ ਵਧੀਆ ਤੇਲ ਆ। ਇਹ ਆਪਾਂ ਵੀਡੀਓ ਦੇਖੀ ਸੀਗੀ ਰਿੱਕੀ ਨੇ ਸੋਨੂ ਸੂਦ ਦੀ, ਠੀਕ ਹੈ, ਕਿਉਂਕਿ ਉਹ ਟਰਸਟਡ ਜਿਹਾ ਬੰਦਾ ਗਾ, ਹਨਾ, ਉਹ ਇਦਾਂ ਕਿਸੇ ਦੀ ਵੀ ਪ੍ਰਮੋਸ਼ਨ ਨਹੀਂ ਕਰਦਾ, ਤਾਂ ਉਹਦੇ ਥਰੂ ਆਪਾਂ ਇਹ ਜਿਹੜਾ ਆਇਲ ਆ ਉਹ ਬਾਏ ਕੀਤਾ ਸੀਗਾ, ਠੀਕ ਹੈ। ਬਾਕੀ ਇਹਨਾਂ ਦਾ ਨੰਬਰ ਵੀ ਦਿੱਤਾ ਹੋਇਆ, ਤੁਸੀਂ ਇਹਨਾਂ ਨੂੰ ਕੰਟੈਕਟ ਕਰ ਸਕਦੇ ਹੋ। ਦੇਖੋ, ਆਹ ਵਾਲੀ ਬੋਟਲ ਹੁੰਦੀ ਹੈ ਇਹਨਾਂ ਦੀ, ਆਹ ਵਾਲਾ ਨੰਬਰ ਆ। ਦੇਖੋ, ਇੱਕ ਨੰਬਰ ਇਹਨਾਂ ਦਾ ਆ ਗਿਆ 8792092880, ਇੱਕ ਆ ਗਿਆ 99452 28226, ਇੱਕ ਆ ਗਿਆ 79752 33518, ਇੱਕ ਆ ਗਿਆ 99045, ਠੀਕ ਹੈ, 28506। ਇਹ ਤੁਸੀਂ ਦੇਖ ਲਿਓ ਤੇ ਇਹਨਾਂ ਦੀ ਸਾਈਟ ਬਣੀ ਹੁੰਦੀ ਹੈ, ਉੱਥੋਂ ਤੁਸੀਂ ਆ WhatsApp ਤੇ ਆ ਸਾਰੇ ਕੰਟੈਕਟ, ਠੀਕ ਹੈ। ਜਿਹੜੀ ਪੇਮੈਂਟ ਹੁੰਦੀ ਆ ਉਹ ਕੈਸ਼ ਔਨ ਡਿਲੀਵਰੀ ਵੀ ਹੁੰਦੀ ਆ, ਨੋ ਸਾਈਡ ਇਫੈਕਟ। ਪਹਿਲਾਂ ਆਪਾਂ ਘੰਟਾ ਇਹ ਲਗਾ ਕੇ ਰੱਖਣਾ ਗਾ, ਠੀਕ ਹੈ। 1 ਘੰਟਾ ਇਹ ਮੈਂ ਲਗਾ ਰੱਖਿਆ ਗਾ, then ਇਸ ਤੋਂ ਬਾਅਦ ਕੀ ਕਰਨਾ ਉਹ ਦੱਸਦੀ। ਹਾਂਜੀ ਗਾਈਜ਼, ਇਸ ਤੋਂ ਬਾਅਦ ਤੁਹਾਨੂੰ ਆ ਤਾਂ ਪਤਾ ਹੀ ਹੋਣਾ, ਠੀਕ ਆ, ਹਿਮਾਲਿਆ ਦਾ purifying face gel, neem face gel, ਠੀਕ ਆ। ਹੁੰਦੀ ਤਾਂ ਇਹ ਫੇਸ ਜੈਲ ਹੀ ਆ ਹਿਮਾਲਿਆ ਦੀ, ਪਤੰਜਲੀ ਦੀ, ਠੀਕ ਆ। ਜਿਹੜੀ ਵੀ ਤੁਹਾਨੂੰ ਮਿਲਦੀ ਆ, ਤੁਸੀਂ ਇਹ ਵਾਲੀ ਜਿਹੜੀ ਹੈਗੀ ਆ ਐਲੋਵੇਰਾ ਜੈਲ ਆ ਜਿਹੜੀ, ਇਹ ਲੈ ਲੈਣੀ ਆ, ਠੀਕ ਆ। ਜੋ ਵੀ ਤੁਹਾਡੇ ਕੋਲ ਐਲੋਵੇਰਾ ਜੈਲ ਹੁੰਦੀ ਆ, ਇਹ ਨੀਮ ਜੈਲ ਹੈਗੀ, ਠੀਕ ਆ, ਬਟ ਆਪਾਂ ਲੈਣੀ ਐਲੋਵੇਰਾ ਜੈਲ। ਮੈਂ ਭੁਲੇਖੇ ਨਾਲ ਹੀ ਚੱਕ ਲਈ, ਮੈਂ ਐਲੋਵੇਰਾ ਜੈਲ ਚੱਕਾਂ, ਇਹ ਮੈਂ ਭੁਲੇਖੇ ਨਾਲ ਹੀ ਚੱਕ ਲਈ, ਵੇਟ। ਲਓ ਬਈ, ਐਲੋਵੇਰਾ ਜੈਲ, ਠੀਕ ਆ। ਜੋ ਵੀ ਐਲੋਵੇਰਾ ਜੈਲ ਹੈਗੀ ਜਿਹੜੀ, ਹਨਾ, ਆਪਣੀ ਹੁੰਦੀ ਆ, ਉਹ ਆਪਾਂ ਲੈ ਲੈਣੀ ਆ ਤੇ ਵਾਲਾਂ ਦੇ ਵਾਲ ਖੋਲ ਕੇ ਆਪਾਂ ਵਾਲਾਂ ਦੇ ਜੜਾਂ ਦੇ ਵਿੱਚ ਲਗਾਉਣੀ ਆ। ਕਿੱਦਾਂ ਲਗਾਉਣੀ ਆ, ਮੈਂ ਤੁਹਾਨੂੰ ਦੱਸਦੀ ਆ। ਲਓ ਜੀ, ਇਹ ਆਪਣੀ ਹੈਗੀ ਹੈ ਜੈਲ, ਜਿਹੜੀ ਇਹ ਵਾਲੀ ਜੈਲ ਆ ਨਾ, ਇਹ ਆਪਾਂ ਡੇਲੀ ਰਾਤ ਨੂੰ ਸੌਣ ਤੋਂ ਪਹਿਲਾਂ ਵੀ ਆਪਦੇ ਵਾਲਾਂ 'ਤੇ ਕਿੱਦਾਂ ਲਗਾ ਸਕਦੇ ਹਾਂ। ਦੇਖੋ, ਹੁਣ ਤਾਂ ਮਤਲਬ ਕਿ ਮੈਂ ਜੜ੍ਹਾਂ 'ਚ ਵੀ ਲਗਾਉਂਗੀ, ਇੱਦਾਂ ਜੜ੍ਹਾਂ 'ਚ ਵੀ ਲਗਾ ਕੇ, ਠੀਕ ਹੈ, ਤਾਂ ਸਾਰੇ ਵਾਲਾਂ 'ਤੇ ਲਗਾਉਂਗੀ ਇਸ ਤਰੀਕੇ ਨਾਲ। ਬਟ ਤੁਸੀਂ ਰਾਤ ਨੂੰ ਕਿੱਦਾਂ ਲਗਾਉਣੀ ਆ? ਰਾਤ ਨੂੰ ਤੁਸੀਂ ਇੱਦਾਂ ਜੈਲ ਲੈ ਕੇ ਇੱਦਾਂ ਉਹ ਕਰਕੇ ਆਹ ਵਾਲੇ ਏਰੀਏ 'ਤੇ ਲਗਾਉਣੀ ਆ, ਇੱਦਾਂ ਵਾਲਾਂ 'ਤੇ, ਉਦੋਂ ਜੜ੍ਹਾਂ 'ਚ ਨਹੀਂ ਲਗਾਉਣੀ ਹੈਗੀ ਆਪਾਂ, ਠੀਕ ਹੈ। Then ਸਵੇਰੇ ਉੱਠ ਕੇ ਕੰਘਾ ਕਰ ਲਿਓ ਵਾਲਾਂ ਨੂੰ, ਤੁਸੀਂ ਵਾਲਾਂ ਨੂੰ ਹੱਥ ਲਾ ਕੇ ਦੇਖੋਗੇ ਇੰਨੇ ਸਿਲਕੀ ਅਤੇ ਸਮੂਥ ਹੋ ਜਾਂਦੇ ਆ ਹੇਅਰ। ਤੁਸੀਂ ਖੁਦ ਮੈਨੂੰ ਕਹੋਗੇ ਵੀ ਹਾਂਜੀ ਦੀਦੀ, ਸਾਨੂੰ ਵਧੀਆ ਰਿਜ਼ਲਟ ਮਿਲਿਆ। ਇਹ ਤੁਸੀਂ ਕਰਕੇ ਜ਼ਰੂਰ ਦੇਖਿਓ, ਪੱਕਾ ਕਰਕੇ ਦੇਖਿਓ, ਤੁਸੀਂ ਖੁਦ ਕਹੋਗੀਆਂ ਵੀ ਹਾਂ ਦੀਦੀ, ਵਾਲਾਂ ਦਾ ਰਿਜ਼ਲਟ ਬਹੁਤ ਵਧੀਆ ਰਿਹਾ। ਇੱਦਾਂ ਆਪਾਂ ਜੜ੍ਹਾਂ 'ਚ ਲਗਾ ਲਾਂਗੇ ਪਹਿਲਾਂ ਸਾਰੀ ਜੈਲ, ਠੀਕ ਹੈ। ਮੈਂ ਲਗਾ ਲਾਂ, ਫਿਰ ਤੁਹਾਨੂੰ ਮਿਲਦੀ। ਹਾਂਜੀ, ਇੱਦਾਂ ਆਪਾਂ ਲਗਾ ਲਿਆ, ਠੀਕ ਆ, ਵਾਲਾਂ 'ਤੇ ਜੈਲ ਲਗਾ ਲਈ ਅਤੇ ਆਪਾਂ ਹੁਣ ਇਹਨੂੰ ਜਿਹੜਾ ਹੈਗਾ ਗਾ ਬੰਨ੍ਹ ਕੇ ਰੱਖ ਲਾਂਗੇ, ਠੀਕ ਆ, ਆਪਦੇ ਵਾਲਾਂ ਨੂੰ ਬੰਨ੍ਹ ਕੇ ਰੱਖ ਲਾਂਗੇ। ਹੁਣ ਇਸ ਤੋਂ ਬਾਅਦ ਵਾਰੀ ਆ ਗਈ ਵੀ ਮੈਂ ਕੰਡੀਸ਼ਨਰ ਕਿਹੜਾ ਯੂਜ਼ ਕਰਦੀ ਹਾਂ, ਮਾਸਕ ਕਿਹੜਾ ਯੂਜ਼ ਕਰਦੀ ਹਾਂ, ਠੀਕ ਹੈ, ਅਤੇ ਸ਼ੈਂਪੂ ਕਿਹੜਾ ਯੂਜ਼ ਕਰਦੀ ਹਾਂ। ਸਭ ਤੋਂ ਪਹਿਲਾਂ ਗਾਈਸ, ਮੇਰੇ ਕੋਲ ਤਿੰਨ ਸ਼ੈਂਪੂ ਹੁੰਦੇ ਆ। ਇੱਕ ਸਨਸਿਲਕ ਦਾ ਰੱਖਦੀ ਹਾਂ ਮੈਂ, ਇੱਕ ਮੈਂ ਰੱਖਦੀ ਹਾਂ, ਠੀਕ ਆ, ਟਰੈਸਮੇ ਦਾ, ਅਤੇ ਇੱਕ ਮੇਰੇ ਕੋਲ ਹੈਗਾ ਗਾ ਕਲੀਨਿਕ ਪਲੱਸ, ਜਿਹੜਾ ਹੈਗਾ ਮੇਰਾ ਫੇਵਰੇਟ ਹੈਗਾ। ਮੇਰਾ ਫੇਵਰੇਟ ਸ਼ੈਂਪੂ ਉਹੀ ਆ, ਹੋਰ ਮੈਂ ਕੋਈ ਸ਼ੈਂਪੂ ਯੂਜ਼ ਨਹੀਂ ਕਰਦੀ। ਪਹਿਲਾਂ ਮੈਂ ਮੈਟ੍ਰਿਕਸ 'ਤੇ ਕਰਦੀ ਸੀ, ਬਟ ਮੈਟ੍ਰਿਕਸ ਦੇ ਵਿੱਚ ਵੀ ਨਕਲੀ ਅਸਲੀ ਬਾਹਲਾ ਕੁਛ ਆਉਣ ਲੱਗ ਗਿਆ, ਤਾਂ ਕਰਕੇ ਹੁਣ ਮੈਂ ਇਹ ਯੂਜ਼ ਕਰਨ ਲੱਗ ਗਈ। ਸਨਸਿਲਕ ਮੈਂ ਯੂਜ਼ ਕਰਦੀ ਹਾਂ ਜਦੋਂ ਮੇਰੇ ਵਾਲ ਮੈਨੂੰ ਬਾਹਲੇ ਓਇਲੀ ਲੱਗਣ, ਤਾਂ ਉਦੋਂ ਵਧੀਆ ਰਹਿੰਦੇ ਆ, ਹੈ ਨਾ, ਅਤੇ ਜ਼ਿਆਦਾ ਸਟਰੇਟ ਚਾਹੀਦੇ ਆ ਤਾਂ ਵੀ ਮੈਂ ਸਨਸਿਲਕ ਯੂਜ਼ ਕਰ ਲੈਂਦੀ ਹਾਂ। ਜਿਹੜਾ ਕਲੀਨਿਕ ਪਲੱਸ ਆ, ਜਦੋਂ ਮੇਰੇ ਵਾਲ ਮੈਨੂੰ ਓਇਲੀ ਲੱਗਣ, ਉਹਦੇ ਨਾਲ ਰਫ ਜਿਹੇ ਹੋ ਜਾਂਦੇ ਆ, ਉਹ ਤਾਂ ਯੂਜ਼ ਕਰ ਲੈਂਦੀ ਹਾਂ। ਟਰੈਸਮੇ ਆ ਜਿਹੜਾ, ਜਦੋਂ ਮੈਨੂੰ ਵਾਲ ਮੇਰੇ ਜ਼ਿਆਦਾ ਗੰਦੇ ਜਿਹੇ ਹੋਣ ਅਤੇ ਕਿਤੇ ਜਾਣਾ ਹੋਵੇ, ਉਦੋਂ ਮੈਂ ਟਰੈਸਮੇ ਸ਼ੈਂਪੂ ਆ ਜਿਹੜਾ ਉਹ ਯੂਜ਼ ਕਰਦੀ ਹਾਂ, ਠੀਕ ਹੈ। ਅਤੇ ਜਿਹੜਾ ਹੈਗਾ ਕੰਡੀਸ਼ਨਰ, ਉਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਮੈਂ ਕਿਹੜਾ ਯੂਜ਼ ਕਰਦੀ ਹਾਂ, ਅਤੇ ਮਾਸਕ ਵੀ ਦੱਸ ਦਿੰਦੀ ਹਾਂ ਕਿਹੜਾ ਯੂਜ਼ ਕਰਦੀ ਹਾਂ। ਹਾਂਜੀ ਗਾਈਜ਼, ਅਤੇ ਕੰਡੀਸ਼ਨਰ ਆਪਾਂ ਯੂਜ਼ ਕਰਦੇ ਹਾਂ ਇਨੋਮਲੀ, ਠੀਕ ਹੈ। ਇਨੋਮਲੀ ਜਿਹੜਾ ਇਹ ਆ ਕੰਡੀਸ਼ਨਰ ਆ, ਅਤੇ ਇਹ ਬਹੁਤ ਜ਼ਿਆਦਾ ਬੈਸਟ ਆ ਬਾਈ। ਇਹ ਮੈਂ ਨਾਇਕਾ ਤੋਂ ਬਾਈ ਕੀਤਾ ਸੀਗਾ। ਇਨੋਮਲੀ ਹੇਅਰ ਤੁਸੀਂ ਕੰਡੀਸ਼ਨਰ ਜਿਹੜਾ ਹੈਗਾ ਗਾ ਉਹ 'ਤੇ ਭਰ ਸਕਦੇ ਹੋ, ਅਤੇ ਇੱਕ ਤਾਂ ਇਹ ਹਾਈਡਰੇਟ ਅਤੇ ਪ੍ਰੋਟੈਕਟ ਕਰਦਾ ਵਾਲਾਂ ਨੂੰ। ਅਤੇ ਮੈਨੂੰ ਬਹੁਤ ਟਾਈਮ ਹੋ ਗਿਆ ਇਹ ਯੂਜ਼ ਕਰਦੀ ਨੂੰ, ਘੱਟੋ ਘੱਟ 1 ਸਾਲ ਤੋਂ ਪਲੱਸ ਹੋ ਗਿਆ ਹੋਣਾ, ਅਤੇ ਮੈਨੂੰ ਇਹਦਾ ਰਿਜ਼ਲਟ ਬਹੁਤ ਵਧੀਆ ਲੱਗਿਆ, ਬਹੁਤ ਘੈਂਟ ਆ, ਠੀਕ ਆ। ਵਾਲ ਬਹੁਤ ਸੋਹਣੇ ਹੋ ਜਾਂਦੇ ਆ ਅਤੇ ਬਾਹਲੇ ਕੂਲੇ ਕੂਲੇ ਜਿਹੇ ਵੀ ਨਹੀਂ ਹੁੰਦੇ, ਜਿੱਦਾਂ ਆਪਾਂ ਕਹਿੰਦੇ ਆ ਬਾਹਲੇ ਪਤਲੇ ਜਿਹੇ, ਨਹੀਂ, ਵਧੀਆ ਲੱਗਦੇ ਆ ਹੇਅਰ, ਸੋਹਣੇ ਲੱਗਦੇ ਆ। ਅਤੇ ਇਸ ਤੋਂ ਬਾਅਦ ਆ ਗਈ ਬਈ ਮਾਸਕ ਦੀ ਵਾਰੀ ਵੀ ਮੈਂ ਮਾਸਕ ਕਿਹੜਾ ਯੂਜ਼ ਕਰਦੀ ਹਾਂ। ਮੈਨੂੰ ਦੇਖਣਾ ਪਊਗਾ ਕਿਉਂਕਿ ਅੱਜ ਮੇਰਾ ਮਾਸਕ ਖਤਮ ਹੋਇਆ ਪਿਆ ਗਾ, ਮੰਗਵਾਉਣ ਵਾਲਾ ਪਿਆ ਗਾ, ਬਟ ਮੈਂ ਦੇਖਦੀ ਹਾਂ ਮੇਰੇ ਕੋਲ ਡੱਬੀ ਜਾਂ ਕੋਈ ਟੈਗ ਉਹਦਾ ਪਿਆ ਹੋਵੇ ਤਾਂ ਮੈਂ ਤੁਹਾਡੇ ਨਾਲ ਸ਼ੇਅਰ ਕਰ ਦੂੰ, ਤੁਸੀਂ ਵੀ ਮੰਗਵਾ ਲਿਓ, ਮੈਂ ਵੀ ਮੰਗਵਾਉਂਗੀ।
ਲਓ ਬਈ, ਤੁਸੀਂ ਨਾ ਨਾਇਕਾ ਤੇ ਭਰਨਾ ਦੀ ਫੈਬੂਲੈਸ, ਦੀ ਫੈਬੂਲੈਸ। ਇਹ ਜਿਹੜੇ ਆਪਣੇ ਹੇਅਰ ਨੇ ਜਿਹੜੇ ਹੈ ਨਾ ਗੰਦੇ ਹੋ ਜਾਂਦੇ ਆ, ਉਹਨਾਂ ਨੂੰ ਰਿਪੇਅਰ ਕਰਦਾ ਗਾ, ਠੀਕ ਹੈ। ਤਾਂ ਤੁਸੀਂ ਦੀ ਫੈਬੂਲੈਸ ਹੇਅਰ ਮਾਸਕ ਦਾ ਜਿਹੜਾ ਭਰ ਕੇ ਨਾਇਕਾ ਤੇ ਉਹ ਕੱਢ ਲੈਣਾ ਗਾ, ਠੀਕ ਆ। ਬਾਕੀ ਹੇਅਰ ਮਾਸਕ ਲੋਰੀਅਲ ਦੇ ਵੀ ਵਧੀਆ ਨੇ ਤੇ ਹੇਅਰ ਮਾਸਕ ਡਵ ਦਾ ਵੀ ਵਧੀਆ ਗਾ, ਬਟ ਡਵ ਨਾ ਥੋੜ੍ਹੇ ਜਿਹੇ ਵਾਲ ਜ਼ਿਆਦਾ ਝਾੜ ਦਿੰਦਾ, ਮੈਨੂੰ ਐਂ ਜੇ ਲੱਗਦਾ ਹੁੰਦਾ, ਤਾਂ ਮੈਂ ਘੱਟ ਯੂਜ਼ ਕਰਦੀ ਹਾਂ। ਟਰੈਸਮੇ ਦੇ ਹੇਅਰ ਮਾਸਕ ਵਧੀਆ ਨੇ, ਲੋਰੀਅਲ ਦੇ ਤਾਂ ਬੈਸਟ ਨੇ ਹੇਅਰ ਮਾਸਕ, ਸ਼ੈਂਪੂ ਵੀ ਤੇ ਬੈਸਟ ਵੀ, ਉਹ ਤੁਸੀਂ ਅੱਖਾਂ ਬੰਦ ਕਰਕੇ ਯੂਜ਼ ਕਰ ਸਕਦੇ ਹੋ, ਠੀਕ ਆ। ਇਹ ਵਾਲੇ ਹੇਅਰ ਮਾਸਕ ਸੀਗੇ ਜਿਹੜੇ ਮੈਂ ਤੁਹਾਨੂੰ ਦੱਸੇ ਸੀ। ਅਨੋਮਲੀ ਦੇ ਵੀ ਹੇਅਰ ਮਾਸਕ ਅੱਛੇ ਆ, ਉਹ ਵੀ ਤੁਸੀਂ ਯੂਜ਼ ਕਰ ਸਕਦੇ ਹੋ। ਉੱਥੇ ਹੁੰਦਾ ਗਾ, ਲਿਖਿਆ ਹੁੰਦਾ ਵੀ ਕਿਸ ਪਰਪਜ਼ ਲਈ ਆ ਇਹ ਹੇਅਰ ਮਾਸਕ, ਕਿਉਂਕਿ ਜੇ ਵਾਲ ਝੜਦੇ ਆ ਉਹਦੇ ਵਾਸਤੇ ਅਲੱਗ ਹੁੰਦਾ, ਹਰ ਇੱਕ ਚੀਜ਼ ਵਾਸਤੇ ਅਲੱਗ-ਅਲੱਗ ਹੁੰਦਾ ਗਾ, ਠੀਕ ਆ। ਜੇ ਵਾਲ ਜ਼ਿਆਦਾ ਰਫ ਨੇ ਉਹਦੇ ਵਾਸਤੇ ਕਿਹੜਾ ਵਧੀਆ ਗਾ, ਤਾਂ ਤੁਸੀਂ ਉੱਥੇ ਸਰਚ ਕਰਕੇ ਆਪਦਾ ਹੇਅਰ ਮਾਸਕ ਆ ਜਿਹੜਾ ਉਹ ਮੰਗਵਾ ਸਕਦੇ ਹੋ ਜੀ। ਲਓ ਜੀ, ਹੁਣ ਆਪਾਂ ਵਾਲਾਂ ਤੇ ਜੈਲ ਲਗਾਈ ਹੋਈ ਆ, ਠੀਕ ਆ। ਇਹ ਮੈਂ ਤੁਹਾਨੂੰ ਦੱਸਤਾ ਮੇਰੇ ਕੋਲ ਕਿਹੜੇ ਕਿਹੜੇ ਪ੍ਰੋਡਕਟ ਆ। ਤਾਂ ਆਪਾਂ ਹੁਣ ਹੇਅਰ ਨੂੰ ਜਿਹੜਾ ਹੈਗਾ ਵਾਸ਼ ਕਰਨਾ ਗਾ ਘੱਟੋ ਘੱਟ ਅੱਧੇ ਘੰਟੇ ਬਾਅਦ, ਠੀਕ ਆ। ਤੇ ਉਸ ਤੋਂ ਬਾਅਦ ਕੀ ਪ੍ਰੋਸੀਜਰ ਆ ਉਹ ਵੀ ਮੈਂ ਤੁਹਾਨੂੰ ਦੱਸ ਦੂੰਗੀ। ਹਾਂਜੀ, ਲਓ ਵੀ ਕੁੜੀਓ, ਆਪਾਂ ਹੈੱਡ, ਠੀਕ ਆ, ਵਾਸ਼ ਕਰਕੇ then ਆਪਾਂ ਇਦਾਂ ਨਾ ਟੋਵਲ ਲਪੇਟ ਲੈਣਾ ਗਾ ਤੇ ਪਹਿਲਾਂ ਹੀ ਨਹੀਂ ਸੁਕਾਉਣੇ, ਘੱਟੋ ਘੱਟ 5-10 ਮਿੰਟ ਇਦਾਂ ਟੋਵਲ ਦੇ ਵਿੱਚ ਆਪਾਂ ਬੰਦ ਕਰਕੇ ਵਾਲਾਂ ਨੂੰ, ਠੀਕ ਆ, ਫਿਰ ਆਪਾਂ ਸੁਕਾਉਣੇ ਆ। ਚਾਹੇ ਫਿਰ ਡਰਾਇਰ ਨਾਲ ਸੁਕਾ ਲਓ, ਚਾਹੇ ਧੁੱਪੇ ਸੁਕਾ ਲਓ, ਉਹ ਤੁਹਾਡੀ ਮਰਜ਼ੀ ਆ। ਹੁਣ ਆਪਾਂ ਆਪਣੇ ਵਾਲਾਂ ਨੂੰ ਸੁਕਾ ਲਾਂਗੇ, ਠੀਕ ਆ। ਟੋਵਲ ਦੇ ਵਿੱਚੋਂ ਕੱਢ ਲਏ, ਹੁਣ ਆਪਾਂ ਚਾਹੇ ਡਰਾਇਰ ਨਾਲ ਚਾਹੇ ਨਾਰਮਲ ਜਿੱਦਾਂ ਆਪਾਂ ਵਾਲ ਸੁਕਾਉਣੇ ਆ ਉੱਦਾਂ ਆਪਦੇ ਵਾਲ ਸੁਕਾ ਲਾਂਗੇ। ਫਿਰ ਆਪਾਂ ਕੋਈ ਵੀ ਆਪਦਾ ਹੇਅਰ ਸਟਾਈਲ ਬਣਾ ਸਕਦੇ ਹਾਂ, ਕਿਤੇ ਵੀ ਆਪਾਂ ਆਪਦੇ ਸੋਹਣੇ ਸੋਹਣੇ ਵਾਲ ਲੈ ਕੇ ਜਾ ਸਕਦੇ ਹਾਂ। ਇਸ ਤੋਂ ਬਾਅਦ ਸੀਰਮ ਲਗਾਉਣਾ ਤੁਹਾਡੀ ਮਰਜ਼ੀ, ਮੈਂ ਸੀਰਮ ਨਹੀਂ ਲਗਾਉਂਦੀ ਕਿਉਂਕਿ ਮੇਰੇ ਵਾਲਾਂ ਤੇ ਆਇਲ ਬਹੁਤ ਆਉਂਦਾ, ਤਾਂ ਕਰਕੇ ਮੈਂ ਸੀਰਮ ਬਹੁਤ ਘੱਟ ਯੂਜ਼ ਕਰਦੀ ਹਾਂ, ਬਟ ਜੇ ਤੁਸੀਂ ਕਰਨਾ ਤਾਂ ਤੁਸੀਂ ਕਰ ਸਕਦੇ ਹੋ। ਲਓ ਬਈ ਗਾਇਸ, ਆਪਾਂ ਡਰਾਇਰ ਕਰ ਲਏ ਵਾਲ, ਠੀਕ ਹੈ। ਤੇ ਦੇਖੋ ਤੁਸੀਂ ਵਾਲ ਕਿੰਨੇ ਸੋਹਣੇ ਹੋ ਗਏ ਆ। ਤਾਂ ਤੁਸੀਂ ਵੀ ਇਦਾਂ ਦੇ ਹੇਅਰ ਬਣਾ ਸਕਦੇ ਹੋ। ਬਸ ਆਹ ਦੋ ਚਾਰ ਚੀਜ਼ਾਂ ਜਿਹੜੀਆਂ ਹੁੰਦੀਆਂ ਇਹਦਾ ਧਿਆਨ ਰੱਖਣਾ ਹੁੰਦਾ, ਹੋਰ ਕੁਛ ਨਹੀਂ, ਸ਼ੈਂਪੂ ਵਗੈਰਾ ਕੁਛ ਵੀ ਨਹੀਂ। ਬਸ ਇਹ ਚੀਜ਼ ਹੁੰਦੀ ਹੈ ਵੀ ਆਪਣਾ ਸਟਰਕਚਰ ਆਪਣੇ ਆਪ ਸਹੀ ਹੋ ਜਾਂਦਾ ਜੇ ਆਪਾਂ ਵਧੀਆ ਕੇਅਰ ਕਰਾਂਗੇ ਆਪਣੇ ਵਾਲਾਂ ਦੀ, ਠੀਕ ਹੈ ਜੀ। ਮਿਲਦੇ ਹਾਂ ਹੁਣ ਆਪਾਂ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਲਈ ਆਪਣੇ ਚੈਨਲ ਨੂੰ ਜਿਹੜਾ ਹੈਗਾ ਸਬਸਕ੍ਰਾਈਬ ਕਰ ਲਓ, ਠੀਕ ਹੈ, ਤੇ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਕਿੱਦਾਂ ਦੀ ਲੱਗੀ। ਕੋਈ ਵੀ ਇਸ ਰਿਲੇਟਡ ਤੁਹਾਡਾ ਕੁਐਸਚਨ ਹੋਇਆ, ਠੀਕ ਆ, ਤਾਂ ਕਮੈਂਟ ਕਰਿਓ, ਮੈਂ ਤੁਹਾਡਾ ਜ਼ਰੂਰ ਰਿਪਲਾਈ ਕਰੂੰਗੀ। Thank you, bye bye.